डीसी होशियारपुर द्वारा भारी वाहनों का एक समय निर्धारित किया गया, परंतु लोगों का कहना है कि भारी वाहन अभी भी सड़क पर 24 घंटे चल रहे हैं। लोगों का कहना है कि पुलिस कोई कार्रवाई नहीं कर रही, इसलिए आज फिर हाजीपुर वासियों ने सड़क जाम कर रोष प्रदर्शन शुरू कर दिया। लोगों का कहना है कि पहले भी कई बार टिप्परों के कारण लोगों की जानें जा चुकी है। लोगों का कहना है कि जब तक भारी वाहन जो पकड़े गए हैं उनका चालान नहीं होता और पीड़ित परिवार को इंसाफ नहीं मिलता, धरना प्रदर्शन जारी रहेगा।
ਆਰਡਰ ਆਇਆ ਪਿਆ ਤਾਂ ਗੱਡੀਆਂ ਨਹੀਂ ਲੰਘਣੀਆਂ ਚਾਹੀਦੀਆਂ।
6 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੱਕ ਕੋਈ ਠੱਲ ਨਹੀਂ ਪੈ ਰਹੀ, ਸ਼ਰੇਆਮ ਟਿੱਪਰ ਜਾ ਰਹੇ ਆ।
ਅਸੀਂ ਤੇ 2 ਦਿਨ ਹੋ ਗਏ ਐਸਐਚਓ ਸਾਹਿਬ ਨੂੰ ਫੋਨ ਕਰਦਿਆਂ ਨੂੰ।
ਸਾਰਾ ਫੋਨ ਕਰਦੇ ਪਏ, ਪੁਲਿਸ ਕੁਛ ਨਹੀਂ ਸੁਣਦੀ ਪਈ।
ਅਸੀਂ ਸਵੇਰੇ 8 ਵਜੇ ਤੋਂ 9 ਵਜੇ ਵਿੱਚ ਜਾ ਕੇ ਮੌਕਾ ਆ ਕੇ ਦੇਖਿਆ ਤੇ ਇਹਨਾਂ ਨੇ ਕਿਸੇ ਨੇ ਵੀ ਟਿੱਪਰ ਸਾਰੇ ਲੋਡਡ ਲੰਘਣ ਦੇ ਆ, ਕਿਸੇ ਨੂੰ ਕੋਈ ਡਰ ਤੋਂ ਖੌਫ ਨਹੀਂ ਹੈਗਾ ਇੱਥੇ।
ਇਹਨਾਂ ਸਾਡੇ
ਦੂਸਰੇ ਨੰਬਰ ਤੇ ਅਸੀਂ ਟਾਈਮਿੰਗ ਤੋਂ ਪਹਿਲਾਂ ਫੜ ਲਿਆ। ਨਹੀਂ, ਨਹੀਂ, ਬੰਦਾ ਕਿਹੜਾ ਟਾਈਮਿੰਗ ਦਿੱਤੀ ਆ, ਉਹ ਤੋਂ ਪਹਿਲਾਂ ਫੜ ਲਿਆ।
ਟਿੱਪਰ ਖੋਲ ਕੇ ਕਰਦੇ।
ਨਹੀਂ, ਨਹੀਂ, ਜਿੰਨੇ ਕੋਲ ਨਿਆਣੇ ਸਾਫ ਨਹੀਂ ਹੋਇਆ ਨਾ। ਇਹਦੀ ਟਾਈਮਿੰਗ ਦੇਖਦੇ ਆ ਐਸਐਚਓ ਦੀ, 3 ਵਜੇ ਆ ਰਹੀ ਆ।
ਪ੍ਰਬੰਧ ਕਰਦੇ ਆਹੀ ਪਾਰਟੀ ਕੀਤਾ
ਥੋੜਾ ਕਾਨੂੰਨ ਸਾਨੂੰ ਵੀ ਪਤਾ ਹੈ।
ਪਬਲਿਕ ਨੂੰ ਦੇਖੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹਨਾਂ ਦਾ ਕੰਮ ਸੀ ਸੰਸਕਰਨ ਕਰਾਉਣਾ, ਉਸ ਤੋਂ ਬਾਅਦ ਜੋ ਮਰਜ਼ੀ ਸਾਨੂੰ ਸਾਰਾ ਪਤਾ ਹੈ। ਅਸੀਂ ਬਚ ਗਏ, ਤੱਕ ਸੀਗੇ।
ਭਾਜੀ, ਪਿਛਲੇ ਦਿਨੀਂ ਜਦੋਂ ਬੱਚਿਆਂ ਦੀ ਮੌਤ ਹੋਈ ਸੀ, ਲੋਕਾਂ ਦੇ ਵਿੱਚ ਗੁੱਸਾ ਸੀ, ਅੱਜ ਵੀ ਉਹ ਗੁੱਸਾ ਹੈ। ਹਾਲੇ ਤੱਕ ਬੱਚਿਆਂ ਦੇ ਜਿਹੜੇ ਸਿਵੇ ਆ, ਉਹ ਚੰਗੀ ਤਰ੍ਹਾਂ ਠੰਡੇ ਨਹੀਂ ਹੋਏ। ਉਸ ਵੇਲੇ ਪ੍ਰਸ਼ਾਸਨ ਨੇ ਗੱਲ ਕਹੀ ਸੀ ਕਿ ਅਸੀਂ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਤੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਇਸ ਰੋਡ ਦੇ ਉੱਤੇ ਟਿੱਪਰ ਨਹੀਂ ਜਾਣ ਦੇਵਾਂਗੇ। ਪਰ ਬੜੀ ਨਮੋਸ਼ੀ ਵਾਲੀ ਗੱਲ ਹੈ, ਹਾਲੇ 3-4 ਦਿਨ ਹੀ ਹੋਏ ਹੈ। ਮੈਂ ਸਵੇਰੇ ਖੁਦ ਦੇਖਿਆ, ਆਈ ਗਏ ਕੰਮ ਤੇ, ਉਸ ਤੋਂ ਬਾਅਦ ਜਦੋਂ ਹਾਜੀਪੁਰ ਦੇ ਲੋਕਾਂ ਨੇ ਦੇਖਿਆ, ਉਹਨਾਂ ਨੇ ਟਿੱਪਰ ਰੋਕੇ। ਟਿੱਪਰ ਵਾਲਾ ਇਹ ਕਹਿ ਰਿਹਾ ਕਿ ਤੁਸੀਂ ਸਾਨੂੰ ਰੋਕ ਨਹੀਂ ਸਕਦੇ। ਅੱਜ ਰੋਡ ਦੇ ਉੱਤੇ ਚਾਰ ਪੰਜ ਟਿੱਪਰ ਇਸ ਪਾਸੇ, ਚਾਰ ਪੰਜ ਇਸ ਪਾਸੇ, ਮਗਰ ਟਿੱਪਰਾਂ ਦੀਆਂ ਲਾਈਨਾਂ ਲੱਗੀਆਂ। ਔਰ ਉਸ ਟਾਈਮ ਦੌਰਾਨ ਜਿਹੜਾ ਡੀਸੀ ਸਾਹਿਬ ਨੇ ਰੋਕਿਆ ਸੀ, ਫਿਰ ਵੀ ਟਿੱਪਰ ਲੰਘੇ ਆ। ਇਸ ਕਰਕੇ ਲੋਕਾਂ ਨੇ ਧਰਨਾ ਲਾਇਆ ਔਰ ਆਪਣੀ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚਾਉਣ ਦੇ ਲਈ।
ਪਹਿਲੇ ਡੀਸੀ ਦੇ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਟਿੱਪਰ ਵੱਲੋਂ।
ਭਾਜੀ, ਡੀਸੀ ਦਾ ਹੁਕਮਾਂ ਨੂੰ ਮੰਨ ਕੌਣ ਰਿਹਾ? ਕਾਨੂੰਨ ਨੂੰ ਮੰਨ ਕੌਣ ਰਿਹਾ? ਆਪਣੀ ਮਨ ਮਰਜ਼ੀ ਜਿਹੜਾ ਟਿੱਪਰ ਮਹਿਕਮਾ ਹੈ, ਮੈਂ ਕਹਿੰਦਾ ਵੀ ਜਿਹੜਾ ਕ੍ਰੈਸ਼ਰ ਮਾਫੀਆ ਹੈ, ਉਹ ਡੀਸੀ ਨਾਲੋਂ ਉੱਤੇ ਹੋ ਗਿਆ, ਉਹ ਪ੍ਰਸ਼ਾਸਨ ਨਾਲੋਂ ਉੱਤੇ ਹੋ ਗਿਆ। ਇਸ ਗੱਲ ਦਾ ਜਿਹੜਾ ਅੱਜ ਸਬੂਤ ਹੈ, ਉਹ ਹਾਜੀਪੁਰ ਦੇ ਵਿੱਚ ਦਿਖਾਈ ਦਿੱਤਾ ਹੈ।
ਸਰ, ਸਾਨੂੰ ਇਹ ਧਰਨਾ ਬਹੁਤ ਮਜਬੂਰੀ ਨਾਲ ਲਾਣਾ ਪਿਆ। ਕੱਲ੍ਹ ਅਸੀਂ, ਪਰਸੋਂ ਅਸੀਂ ਐਸਐਚਓ ਸਾਹਿਬ ਕੋਲ ਗਏ ਸੀਗੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿਲਵਾਇਆ ਸੀਗਾ ਉਸ ਦਿਨ, ਸਾਨੂੰ ਆਸ਼ਵਾਸਨ ਦਿਲਾਇਆ ਸੀਗਾ ਵੀ ਅਸੀਂ ਦੂਸਰੇ ਦਿਨ, ਐਸਪੀਡੀ ਸਾਹਿਬ ਕੋਲ ਵੀ ਆਸ਼ਵਾਸਨ ਸੀਗਾ ਤੇ ਸਾਨੂੰ ਡੀਐਸਪੀ ਸਾਹਿਬ ਨੇ ਵੀ ਦਿੱਤਾ ਸੀ ਆਸ਼ਵਾਸਨ ਵੀ ਅਸੀਂ ਰੋਡ ਦੇ ਉੱਤੇ ਸਪੀਡ ਬ੍ਰੇਕਰ ਲਵਾਇਆ ਜਾਊਗਾ, ਦੂਸਰੇ ਦਿਨ ਲੱਗ ਜਾਏਗਾ। ਹਜੇ ਤੱਕ ਕੋਈ ਸਪੀਡ ਬ੍ਰੇਕਰ ਨਹੀਂ ਲੱਗਾ ਕੋਈ।
ਕੋਈ ਵੀ ਵਾਅਦਾ ਨਹੀਂ ਪੂਰਾ ਕੀਤਾ ਇਹਨਾਂ ਨੇ।
ਨਾ ਗੱਡੀ ਦਾ ਕੋਈ ਮਾਲਕ ਆਇਆ। ਔਰ ਇਹਨਾਂ ਨੇ ਇੱਕ ਮੀਟਿੰਗ ਦਾ ਕਿਹਾ ਸੀਗਾ, ਮੀਟਿੰਗ ਦੇ ਵਿੱਚ ਇਹਨਾਂ ਨੇ ਕ੍ਰੈਸ਼ਰ ਮਾਲਕ, ਐਸਡੀਐਮ ਸਾਹਿਬ, ਹੋ ਸਕਦਾ ਡੀਐਸਪੀ ਸਾਹਿਬ ਬੈਠੇ ਹੋਣ, ਤੇ ਇਹਨਾਂ ਨੇ ਇੱਕ ਸਾਨੂੰ
ਕ੍ਰੈਸ਼ਰ ਮਾਲਕ।
ਇਹਨਾਂ ਨੇ ਆਪਸੀ ਇੱਕ ਮੀਟਿੰਗ ਕਰਕੇ ਇੱਕ ਟਾਈਮ ਡਿਸਾਈਡ ਕੀਤਾ, ਜਿਹੜੀ ਕਿ ਆਮ ਜਨਤਾ ਨੂੰ ਇਹ ਮਨਜ਼ੂਰ ਨਹੀਂ ਆ। ਉਹ ਜਿਹੜਾ ਫੈਸਲਾ ਇਹਨਾਂ ਨੇ ਟਾਈਮਿੰਗ ਦਿੱਤੀ, ਉਹ ਸਾਡੇ ਤੇ ਇੱਕ ਥੋਪੀ ਗਈ ਆ ਗੱਲ।
ਡੀਸੀ ਸਾਹਿਬ ਦੇ ਆਰਡਰ ਦੇ ਖਿਲਾਫ।
ਡੀਸੀ ਸਾਹਿਬ ਦੇ, ਔਰ ਜੋ ਚਲੋ ਅਸੀਂ ਮੰਨ ਲਿਆ ਵੀ ਡੀਸੀ ਸਾਹਿਬ ਨੇ ਜੋ ਟਾਈਮਿੰਗ ਦਿੱਤੀ ਆ, ਕੋਈ ਗੱਲ ਨਹੀਂ, ਪਰ ਅੱਜ ਡੀਸੀ ਸਾਹਿਬ ਦੇ ਆਰਡਰ ਦੇ ਮੁਤਲਕ ਵੀ ਇਸ ਟਰੱਕ ਡਰਾਈਵਰਾਂ ਨੇ ਉਸ ਡਿਸਪਲਿਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਟਾਈਮਿੰਗ ਦਿੱਤੀ ਸੀ 6 ਵਜੇ ਤੋਂ ਲੈ ਕੇ 9 ਵਜੇ ਤੱਕ ਮਾਰਨਿੰਗ ਟਾਈਮ। ਅਸੀਂ ਅੱਜ ਨੋਟ ਕੀਤਾ ਤਾਂ ਔਰ ਆਹ ਗੱਡੀਆਂ ਅਸੀਂ ਫੜੀਆਂ ਆ, ਇਹ 9 ਵਜੇ ਤੋਂ ਪਹਿਲਾਂ ਅਸੀਂ ਫੜ ਲਈਆਂ ਜੀ। ਤਕਰੀਬਨ 8 ਵੱਜ ਕੇ ਤੇ 20 ਕੁ ਮਿੰਟ ਦੇ ਸਮਥਿੰਗ ਹੋਣਾ ਟਾਈਮਿੰਗ ਇਹਨਾਂ ਦੀ। ਤੇ ਇਹ ਪ੍ਰਸ਼ਾਸਨ ਅਜੇ ਤੱਕ ਵੀ ਸੁੱਤਾ ਪਿਆ। ਐਸਐਚਓ ਐਡਾ ਨਿਕੰਮਾ ਆਦਮੀ ਆ, ਹਜੇ ਤੱਕ ਇੱਥੇ ਨਹੀਂ ਪਹੁੰਚਿਆ। ਕੀ ਉਹਦੀ ਡਿਊਟੀ ਨਹੀਂ ਬਣਦੀ?
ਫੋਨ ਹੀ ਨਹੀਂ ਚੱਕਦੇ।
ਲੱਗਦਾ ਨਹੀਂ ਡੀਸੀ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ?
ਬਿਲਕੁਲ, ਡੀਸੀ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਗਈ ਹੈ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਵੀ ਸਾਨੂੰ ਇਨਸਾਫ ਮਿਲੇ ਔਰ ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਸਾਡੇ ਨਾਲ।
ਰਾਤ ਨੂੰ 10 ਤੋਂ ਸਵੇਰੇ।
ਜਿਹੜੀ ਟਿੱਪਰਾਂ ਦੀ ਟਾਈਮਿੰਗ ਆ, ਰਾਤ ਨੂੰ 10 ਵਜੇ ਤੋਂ ਲੈ ਕੇ ਸਵੇਰ ਦੇ 5 ਵਜੇ ਤੱਕ ਜਿੱਦਾਂ ਮਰਜ਼ੀ ਚਲਾਉਣ, ਸਾਨੂੰ ਕੋਈ ਦਿੱਕਤ ਨਹੀਂ ਆ।
ਤਾਂ ਜੋ ਆਮ ਪਬਲਿਕ ਨਾ ਪਰੇਸ਼ਾਨ ਹੋਵੇ।
ਤਾਂ ਜੋ ਆਮ ਪਬਲਿਕ ਪਰੇਸ਼ਾਨ ਨਾ ਹੋ ਪਾਏ। ਸਾਡੇ ਸਕੂਲ ਬੱਚੇ ਜਾਂਦੇ ਆ ਆਲੇ ਦੁਆਲੇ ਪਿੰਡਾਂ ਦੇ ਵਿੱਚ, ਇੱਥੇ ਬਹੁਤ ਰਸ਼ ਹੁੰਦਾ ਜੀ, ਔਰ ਈਵਨ ਉੱਦਾਂ ਵੀ ਸਾਡੇ ਸ਼ਹਿਰ ਦੇ ਵਿੱਚ ਬਹੁਤ ਰਸ਼ ਹੁੰਦਾ ਆ। ਅਸੀਂ ਨਹੀਂ ਕਹਿੰਦੇ ਵੀ ਜੋ ਸਾਡੇ ਨਾਲ ਹਾਦਸਾ ਬੀਤਿਆ ਵੀ ਹੋਰ ਵੀ ਕਿਸੇ ਨਾਲ ਬੀਤੇ।